ਇਹ ਦਸ ਭਰੇ ਹੋਏ ਵੇ ਆ?
ਨਹੀਂ ਵੀਰੇ, ਵੱਡੀਆਂ ਕਬੂਤਰੀਆਂ ਨੇ ਵਿੱਚ, ਪਿਓਰ ਕੱਟ, ਪਿਓਰ ਕੱਟ ਲੈਂਦੇ ਆਪਾਂ ਪਿਓਰ ਕੱਟੇ ਹੋਏ ਆ ਵਿੱਚ, ਵੱਡੀਆਂ ਨੇ।
ਅੱਛਾ, ਵੱਡੀਆਂ ਜਮਾਂ ਸਾਵੀਆਂ। ਠੀਕ ਆ। ਅੱਛਾ, ਅੱਖੀਆਂ ਕਿਹੜਿਆਂ ਚੋਂ ਬਾਈ?
ਜਿਹੜੀ ਅੰਕਲ ਪ੍ਰਿਤਪਾਲ ਪੀਰਕੋਟ ਵਾਲਿਆਂ ਚੋਂ ਦੋ ਤਿੰਨ ਤਾਂ ਵਿੱਚ ਸ਼ਾਹ ਕੀ ਜਿਹੜੇ ਆ ਦੂਜੇ ਕਬੂਤਰ ਆ ਦਸਾਂ ਲੱਖੇ ਤੋਂ ਬੜਬੰਤ ਆਏ ਸਾਈਂ ਵਾਲੇ ਕਬੂਤਰਾਂ ਨੇ।
ਅੱਛਾ, ਸਾਈ ਪੱਖੀ ਵਾਲੇ ਸ਼ਾਹ ਅੱਖੀ ਤੂੰ ਬੁੜਬਾ ਨਾਲ ਲੱਖੇ ਤੋਂ ਤੇ ਵਿੱਚ ਪਿਰਤਪਾਲ ਅੰਕਲ ਤੋਂ ਆ।
ਹਾਂ, ਲੱਖੇ ਤੋਂ ਆਏ ਹੋਏ, ਹਾਂ, ਤੋਂ ਬੜਬੰਤ ਪ੍ਰਿਤਪਾਲ ਅੰਕਲ ਪੀਰਕੋਟ।
ਇਹ ਜਿਹੜੇ ਆਹ ਦੂਜੇ ਰੱਤੇ ਆ ਗੂੜੇ।
ਇਹ ਉੱਤੇ ਤਾਂ ਆਪਣੇ ਆਪ ਦੇ ਕਬੂਤਰਾਂ ਦੀ ਘਰੇ।
ਠੀਕ ਆ।
ਹਾਂ, ਇਹ ਵਿੱਚ ਸਾਰੇ ਕਬੂਤਰ ਹੀ ਕੱਢ ਦਿੰਦੇ ਆ ਕਰਕੇ ਆਪਣੇ ਕਬੂਤਰ ਰੰਗ।
ਚਿੱਟੀਆਂ ਵਾਲੇ ਇਹ ਵੀ ਕਰਦੀ ਆ।
ਹਾਂ, ਅੰਕਲ ਵਾਲੇ ਵੀ ਕੱਢ ਦਿੰਦੇ ਉੱਤੇ।
ਠੀਕ ਆ। ਇਹ ਐਂ ਕੋ ਛੱਡੀ ਬੈਠਾ ਵੱਡੀਆਂ ਕਬੂਤਰੀਆਂ ਦਾ, ਊਂ ਧੁੱਪ ਧੁੱਪ ਲਵਾਉਣ ਨਹੀਂ।
ਉਹ ਧੁੱਪ ਲਵਾ ਦਿੰਦੇ ਇਹਨਾਂ ਨੂੰ, ਇਹ ਚ ਵਿੱਚ ਦੋ ਚਾਰ ਆਂਡੇ ਲਾਉਣੋਂ ਹਟ ਗਏ ਕਿ ਹੁਣ
ਅੱਛਾ, ਫੇ ਕੀ ਹੱਲ ਕਰਦੇ ਹੋ ਬਾਈ ਆਂਡਿਆਂ ਤੋਂ ਤੁਸੀਂ?
ਅਸੀਂ ਪਹਿਲੀ ਵਾਰੀ ਹਟੀਆਂ ਯਾਰ, ਸਾਡੇ ਆਪਣੇ ਕਬੂਤਰ ਨਹੀਂ ਕਦੇ ਐ ਹੋਏ।
ਅੱਛਾ, ਪਹਿਲਾਂ ਨਹੀਂ ਹੋਏ। ਜੋੜੇ ਤੋੜ ਦਿੰਦੇ ਹੋ?
ਹਾਂ, ਪਹਿਲੀ ਵਾਰੀ ਪਤਾ ਨਹੀਂ ਕੀ ਚੱਕਰ ਖਾਣੀ ਖੁੱਡੇ ਖਾਡੇ ਉਵੇਂ ਲਾ ਲਿਆ। ਹੁਣ ਤੋਂ ਪਤਾ ਹੀ ਆ ਜਾਲ ਬਣਵਾਇਆ ਅੱਗੇ ਕਿਵੇਂ
ਨਹੀਂ, ਜੋੜੇ ਜਾੜੇ ਤੋੜ ਦਿੰਦੇ ਹੋ ਫਿਰ? ਜੋੜੇ ਜਿਵੇਂ ਸਿਆਲਾਂ ਸੂਲਾਂ 'ਚ ਤੋੜ ਦਿਓਗੇ?
ਆਪਾਂ ਲੇਟ ਹੀ ਤੋੜਦੇ ਆ ਬਾਈ ਜਮਾਂ ਹੀ।
ਮੈਂ ਕਹਿਣਾ ਆਂਡੇ ਯਾਰ ਤੋੜਨਾ ਬਾਈ, ਮੇਰਾ ਤਾਂ ਮੰਨਣਾ ਹੈ ਵੀ ਤੋੜਨਾ
ਉਹ ਨਹੀਂ, ਆਪਾਂ ਫਿਰ ਲਾ ਉਵੇਂ ਲਾ ਲਓ ਬਈ ਨਾ, ਬੱਚੇ ਬੁੱਚੇ ਕੜੀਆਂ ਦੇ ਥੋੜਾ
ਵੀ ਇਦੋਂ ਤਾਂ ਚੰਗਾ ਕਰ ਸਿਆਲਾਂ 'ਚ ਆਂਡਾ ਇੱਕ ਕਰ ਦੇਵੇ, ਜੋੜੇ ਨਾ ਤੋੜੇ। ਜੋੜੇ ਤੋੜਨਾ ਆਂਡੇ ਬਾਹਲੇ ਮੈਂ ਕਹਿਣਾ ਸਾਰਿਆਂ।
ਥੋੜਾ ਜਿਹਾ ਟਾਈਮ ਲੱਗਣਾ ਮੇਰਾ। ਉਹ ਵੈਸੇ ਆਂਡੇ ਵੈਸੇ ਮੇਰੇ ਹਿਸਾਬ ਨਾਲ ਹਟ ਵੀ ਜਾਂਦੀਆਂ, ਇਹ ਵੀ ਫਰਕ।
ਵਿੱਚ ਹੁਣ ਜਵਾਕਾਂ ਜਵੂਕਾਂ ਦੇ ਜੋੜੇ ਤੋੜਦੇ ਨਹੀਂ ਉਹਨਾਂ ਦੇ ਕਦੇ ਆਪਾਂ ਤਾਂ ਸੁਣਿਆ ਨਹੀਂ ਵੀ ਯਾਰ ਆਂਡੇ ਧਰਨੋਂ ਹਟ ਗਏ ਕਬੂਤਰ। ਜਿੰਨੀ ਆਪਾਂ ਇਹਨਾਂ ਨੂੰ ਗੌਰ ਵੱਧ ਕਰਦੇ ਉਨੇ ਆਂਡੇ ਉਹ ਕਰਦੀਆਂ ਇਹ।
ਹੂੰ।
ਆਹ ਛਤਰੀ ਵਾਲੀ ਆ
ਨਹੀਂ ਨਹੀਂ, ਵੱਡੀ ਕਬੂਤਰੀ ਆ ਉਹ ਵੀ ਪੀਲੀ ਕਰਦੇ ਆ, ਜਿਵੇਂ ਡੋਰ ਵਾਲੇ ਦੂਸਰਾਂ ਵਾਲੇ ਕਬੂਤਰਾਂ ਛੱਡ ਦਿੰਦੇ ਆ।
ਭਾਈ। ਅੱਛਾ, ਜੀ ਲਵਾਉਣ ਨੂੰ ਕਬੂਤਰਾਂ ਨੂੰ ਪਛਾਣ ਜੀ ਰਹਿੰਦੀ ਆ।
ਹਾਂ ਹਾਂ ਹਾਂ।
ਬਦਾਮ ਬਦੂਮ ਖਾਣ ਸਿੱਖ ਜਾਂਦੇ ਆ ਕਬੂਤਰ।
ਹੂੰ। ਆ ਜਿਹੜੀ ਕਾਲੇ ਮੋਢੇ ਵਾਲੀ ਸ਼ਾਹ ਬੈਠੀ ਆ।
ਹਾਂ, ਆਹ ਹਾਂ।
ਹਾਂ, ਇਹਦਾ ਜਿਹੜਾ ਰੂਮੀ ਟਰੈਕਟਰ ਇੱਥੇ ਇਹਦੇ ਇਹਦਾ ਪੁੱਤ।
ਅੱਛਾ, ਰੂਮੀ ਜਿਹੜਾ ਟਰੈਕਟਰ ਜਿੱਤਿਆ ਸੀ ਆਪਣਾ, ਇਹਦਾ ਸਾਵਾਂ ਪੁੱਤ ਸੀ ਆਹ ਸ਼ਾਹ ਅੱਖੀ ਦਾ।
ਹਾਂ, ਇਹਦਾ ਪੁੱਤ। ਹਾਂ ਹਾਂ।
ਤੇ ਉਹ ਪਰੇ ਬੈਠੀ ਆ ਕਾਲੇ ਕਾਲੇ ਮੋਢੇ ਚਿੱਟੀਆਂ ਦੀ।
ਉਹ ਨਵੀਂ ਪੱਠੀ ਆ ਵੀਰੇ, ਪਿਓਰ ਕੱਟੀ ਆ, ਪੀਰਕੋਟ ਵਾਲੇ ਕਬੂਤਰਾਂ ਦੀ ਪਿਓਰ ਕੱਟੀ ਆ।
ਅੱਛਾ, ਉਹ ਕੱਟੀ ਹੈ। ਅੱਛਾ, ਨਸਲਾਂ ਤੇਰੇ ਕੋਲ ਦੋ ਤਿੰਨ ਹੀ ਆ ਬਾਹਲੀਆਂ ਹਨਾ ਮੇਨ ਤਾਂ।
ਚੀਨੀ ਕਿਹੜੀ ਆ ਬਈ? ਚੀਨੀ ਚਿੱਟੀਆਂ ਦੀ
ਇੱਕ ਨਿੱਕੇ ਬਾਈ ਆਹ ਜਿਹੜੇ ਚੀਨੇ ਸ਼ਾਹ ਅੱਖੇ ਜਿਹਾ ਇਹ ਆਹ ਕਿਹੜਿਆਂ ਚੋਂ ਆ?
ਹੈ।
ਆਹ ਜਿਹੜਾ ਮੂਹਰੇ ਬੈਠੀ ਆ ਮੋਰ ਵਾਂਗੂ ਧੌਣ ਕਰਦੀ ਆ।
ਇਹ ਅਸਲ ਅਸਲ ਯਾਰ ਹੁਣ ਕੋਈ ਕਹਿੰਦਾ ਜੇ ਆਪਾਂ ਕੋਈ ਹੋਰ ਦੇ ਹਿਸਾਬ ਨਾਲ ਪੁੰਨ ਕਰ, ਇਹ ਸਾਡੇ ਕੋਲ ਅੰਕਲ ਆਇਆ ਪ੍ਰਿਤਪਾਲ ਪੀਰਕੋਟ ਤੋਂ, ਉਹਨਾਂ ਕੋਲੇ ਕਬੂਤਰ ਕਾਹਤੋਂ ਸੀਗੇ ਉਹ ਆਇਆ ਮੇਰੇ ਹਿਸਾਬ ਨਾਲ।
ਆਹ ਪੁੰਨੂ ਵਾਲੇ ਕਹਿੰਦੇ ਪ੍ਰਿਤਪਾਲ ਜੀ ਤੋਂ ਇਹ ਹਰੀਆਂ। ਠੀਕ ਆ, ਵੀ ਉਹਨਾਂ ਕੋਲੇ ਪੁੰਨੂ ਵਾਲਾ ਸੀਗਾ ਜਾਣੀ ਕਿ ਉਹਨਾਂ ਤੋਂ ਆਏ ਹੋਇਆ, ਉਹੀ ਦੱਸ ਸਕਦੇ ਵੀ ਕਿਵੇਂ ਕਿੱਥੋਂ ਬਣਿਆ ਕਬੂਤਰ।
ਹਾਂ, ਉਹਨਾਂ ਤੋਂ ਆਏ ਹੋਏ।
ਠੀਕ ਆ, ਫਿਰ ਬੰਦਾ ਉਹੀ ਨਾ ਨਾ ਲੈਣ ਨਾਲੋਂ ਤਾਂ ਚੰਗਾ
ਅੰਕਲ ਦਾ ਯਾਰ ਕਬੂਤਰ ਆਪਾਂ ਨੂੰ ਬਈ ਸਿਰਾ ਹੀ ਦਿੱਤੇ ਯਾਰ, ਅੱਗੇ ਕਦੇ ਸੋਚਿਆ ਵੀ ਨਹੀਂ ਆਪਦੀ ਜ਼ਿੰਦਗੀ 'ਚ।
ਆ। ਜਵਾਬ ਨਹੀਂ ਕੋਈ, ਉਹ ਤਾਂ ਫਿਰ ਘਰ ਵਾਲੀ ਗੱਲ ਆ ਬਾਤ ਆ।
ਹਾਂ, ਆਪਾਂ ਨੂੰ ਯਾਰ ਤੇ ਉਹ ਬਾਹਲਾ ਜ਼ਿਆਦੇ ਆ।
ਹੂੰ। ਆਏ ਮਿੱਤਰੋ, ਤੁਹਾਨੂੰ ਸ਼ੌਂਕ ਅੱਜ ਪੂਰੇ ਟੌਪ ਦਾ ਕਬੂਤਰ ਹੀ ਦਿਖਾ ਕੇ ਲੈ ਕੇ ਜਾਣਾ, ਫੇਰ ਦਿਖਾਵਾਂਗੇ ਆਪਾਂ ਤੁਹਾਨੂੰ ਸਮਾਰ ਕੇ ਜੋੜੇ। ਤੇ ਅੱਜ ਬਸ ਉਹੀ ਧੱਕੇ ਨਾਲ ਹੀ ਘੇਰ ਲਿਆ, ਦੇਖ ਲਓ ਤੁਸੀਂ, ਬਿਨਾਂ ਦੱਸੇ ਆਏ ਆ ਅਸੀਂ ਤੇ ਘਰੇ ਹੈ ਨਹੀਂ, ਘੇਰ ਲਿਆ।
ਘਰੇ ਵੀ ਹੈ ਨਹੀਂ।
ਉਹ ਮੈਂ ਪਹਿਲਾਂ ਵੀ ਦੱਸ ਕੇ ਵੀਡੀਓ 'ਚ, ਮੈਂ ਕਿਹਾ ਦੇਖ ਲਓ ਤੁਸੀਂ ਘਰੇ ਹੈ ਨਹੀਂ ਸੀ, ਸਾਨੂੰ ਘਰਦਿਆਂ ਨੇ ਵੀ ਨਹੀਂ ਪੁੱਛਿਆ ਵੀ ਭਾਈ ਕਿੱਧਰ ਮੂੰਹ ਚੱਕਿਆ ਕੋਠੇ ਤੇ, ਵੀ ਪਤਾ ਉਹਨਾਂ ਨੂੰ ਵੀ ਇਹਦੇ ਕੋਲ ਕੋਈ ਮਾੜਾ ਬੰਦੇ ਨਾਲ ਨਾ ਲਿਹਾਜ਼ ਇਹਦੀ, ਕੋਈ ਗਲਤ ਬੰਦੇ ਨਾਲ ਨਾ ਕੁਛ ਹੋਰ, ਵੀ ਇਹਦੇ ਕੋਲ ਸਹੀ ਬੰਦਾ ਹੀ ਆਊਗਾ। ਸਾਨੂੰ ਦੇਖ ਲਓ ਤੁਸੀਂ ਆਪ ਹੀ ਉਹਨਾਂ ਨੇ ਵਿਚਾਰਿਆਂ ਨੇ ਚਬਾਰੇ ਤੇ ਚਾੜਤਾ ਵੀ ਤਾਹਾਂ ਵਗ ਜਾਓ ਭਾਈ।